ਉਹ ਕ੍ਰਿਟੀਕਲ ਸਿਚੁਏਸ਼ਨ 'ਚ ਚੂਜ਼ ਕੀਤਾ ਜਿੱਥੇ ਅੱਜ ਰਾਜਸਥਾਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਿਲਕੁਲ ਖਾਤਮਾ ਹੋ ਚੁੱਕਿਆ ਹੈ। ਤਿੰਨ ਸਾਲਾਂ ਦੇ ਵਿੱਚ ਜੋ ਬਰਬਾਦੀ ਹੋ ਚੁੱਕੀ ਹੈ ਇੱਥੇ। ਮੇਰੇ ਵਕੀਲ ਨੇ ਕੱਲ ਆਰਟੀਆਈ ਪਾਉਣੀ ਹੈ ਕਿ ਇਸ ਹਲਕੇ ਦੇ ਵਿੱਚ ਕਿੰਨੇ ਪੈਸੇ ਆਏ ਹੈ, ਕਿੱਥੇ ਲੱਗੇ ਹੈ, ਕਿੱਥੇ ਨਹੀਂ ਲੱਗੇ, ਤੇ ਜਿਹੜਾ ਵੀ ਉਹ ਜ਼ਿੰਮੇਵਾਰ ਹੋਊਗਾ ਉਸ ਚੀਜ਼ ਦੇ ਉੱਤੇ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਉਹਨੂੰ ਮੈਂ ਸਲਾਖਾਂ ਦੇ ਪਿੱਛੇ ਲੈ ਕੇ ਜਾਊਂਗੀ। ਮਾਈਨਿੰਗ ਵੀ ਚੱਲਦੀ ਹੈ। ਮੇਰੇ ਕੋਲ ਪ੍ਰਪੋਜ਼ਲ ਲੈ ਕੇ ਆਏ ਸੀਗੇ, ਮੈਡਮ ਤੁਹਾਨੂੰ ਅਸੀਂ ਪੈਸੇ ਦੇਵਾਂਗੇ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਅੱਜ ਤੇ ਇਸ ਦਫ਼ਤਰ ਦੀ ਪੌੜੀ ਚੜ੍ਹ ਗਏ ਹੋ, ਤੁਸੀਂ ਜਾਣਦੇ ਨਹੀਂ ਹੋ ਮੈਂ ਕਿਹਦੇ ਪਿਓ ਦੀ ਧੀ ਹਾਂ। ਮੈਂ ਪੋਲਿਟਿਕਸ ਦੇ ਵਿੱਚ ਆਈ ਹਾਂ। ਆਪਣੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਜੇ ਚੰਗੇ ਟੀਚਰ ਨਹੀਂ ਹੋਣਗੇ, ਜੇ ਗਲੀਆਂ ਨਾਲੀਆਂ ਬਣਾਉਣੀਆਂ ਨੇ, ਤੇ ਉਹ ਪੋਲਿਟਿਕਸ ਤੋਂ ਬਗੈਰ ਤੇ ਹੋ ਹੀ ਨਹੀਂ ਸਕਦੀਆਂ। ਜੇ ਬਿਜਲੀ ਦਾ ਬਿੱਲ ਵਧਣਾ ਹੈ, ਘਟਣਾ ਹੈ, ਉਹ ਸਿਆਸਤ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸੋ ਬਾਹਰ ਦੇ ਦੇਸ਼ਾਂ ਦੀ ਅਸੀਂ ਤਾਰੀਫ ਕਰਦੇ ਹਾਂ। ਅੱਜ ਜ਼ਿਆਦਾਤਰ ਸਾਡਾ ਯੂਥ ਸਾਰਾ ਬਾਹਰ ਜਾਣਾ ਚਾਹੁੰਦਾ ਹੈ। ਉਹ ਇਸ ਕਰਕੇ ਬਾਹਰ ਜਾਣਾ ਚਾਹੁੰਦਾ ਹੈ ਕਿਉਂਕਿ ਉੱਥੇ ਵਧੀਆ ਸਿਸਟਮ ਹੈ, ਤੁਸੀਂ ਕਹਿੰਦੇ ਹੋ ਐਜੂਕੇਸ਼ਨ ਦਾਇਰਾ ਬਹੁਤ ਵਧੀਆ ਹੈ, ਉੱਥੇ ਸਾਰੀਆਂ ਸਹੂਲਤਾਂ ਨੇ, ਠੀਕ ਹੈ। ਪਰ ਅਸੀਂ ਸਾਡੇ ਦੇਸ਼ ਨੂੰ ਉਹੋ ਜਿਹਾ ਬਣਾ ਸਕਦੇ ਹਾਂ, ਇਹ ਸਾਡੇ ਹੱਥ ਦੇ ਉੱਤੇ। ਸ਼ਰਾਬ ਦੀਆਂ ਬੋਤਲਾਂ ਛੱਡ ਕੇ, ਪੈਸੇ ਛੱਡ ਕੇ ਤੇ ਐਜੂਕੇਸ਼ਨ ਤੇ ਹੈਲਥ ਵਾਲੇ। ਸਾਡਾ ਲੀਡਰ ਪੜ੍ਹਿਆ ਲਿਖਿਆ ਹੈ। ਅਸੀਂ ਦੇਖੀਏ ਕਿ ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਐਜੂਕੇਸ਼ਨ ਵਧੀਆ ਮਿਲ ਰਹੀ ਹੈ, ਸਾਡੇ ਸਕੂਲ ਵਧੀਆ ਨੇ, ਸਾਡੇ ਹੈਲਥ ਦੇ ਦਾਇਰੇ ਵਧੀਆ ਨੇ। ਕੀ ਗੱਲ ਸਾਡੀ ਸਾਰੀਆਂ ਇਹ ਜਿਹੜੀਆਂ ਮੇਨ ਜੜ੍ਹਾਂ ਨੇ ਸਿਸਟਮ ਦੀਆਂ, ਇਹ ਸਹੀ ਸਹੀ ਨੇ? ਮੈਂ ਕੱਲ੍ਹ ਦੀ ਗੱਲ ਦੱਸਦੀ ਹਾਂ, ਜਦੋਂ ਦਫ਼ਤਰ ਦੇ ਵਿੱਚ ਮੈਨੂੰ ਬਹੁਤ ਸਾਰੇ ਸਰਪੰਚ ਮੈਨੂੰ ਮਿਲਣ ਵਾਸਤੇ ਆਏ ਆ, ਉਸੇ ਰਾਜਸਥਾਨ ਦੀ ਹਲਕੇ ਦੇ ਵਿੱਚ ਮਾਈਨਿੰਗ ਵੀ ਚੱਲਦੀ ਹੈ। ਮੇਰੇ ਕੋਲ ਪ੍ਰਪੋਜ਼ਲ ਲੈ ਕੇ ਆਏ ਸੀਗੇ, ਮੈਡਮ ਤੁਹਾਨੂੰ ਅਸੀਂ ਪੈਸੇ ਦੇਵਾਂਗੇ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਅੱਜ ਤੇ ਇਸ ਦਫ਼ਤਰ ਦੀ ਪੌੜੀ ਚੜ੍ਹ ਗਏ ਹੋ, ਤੁਸੀਂ ਜਾਣਦੇ ਨਹੀਂ ਹੋ ਮੈਂ ਕਿਹਦੇ ਪਿਓ ਦੀ ਧੀ ਹਾਂ। ਮੈਂ ਪੋਲਿਟਿਕਸ ਦੇ ਵਿੱਚ ਆਈ ਹਾਂ ਲੋਕ ਸੇਵਾ ਕਰਨ ਵਾਸਤੇ। ਜੇ ਮੈਂ ਬਿਜ਼ਨਸ ਕਰਨਾ ਹੁੰਦਾ ਤੇ ਮੈਂ ਲੱਖਾਂ ਕਰੋੜਾਂ ਦਾ ਆਪਣਾ ਕਰੀਅਰ ਛੱਡ ਕੇ ਨਹੀਂ ਆਂਦੀ ਇੱਥੇ, ਠੀਕ ਹੈ ਨਾ? ਮੈਂ ਬਿਜ਼ਨਸ ਕਰਨਾ ਹੋਊਗਾ, ਮੈਂ ਕੋਈ ਹੋਰ ਬਿਜ਼ਨਸ ਕਰ ਲੂੰਗੀ, ਪਰ ਮੈਂ ਪੋਲਿਟਿਕਸ ਨੂੰ ਬਿਜ਼ਨਸ ਨਹੀਂ ਬਣਾਉਂਦੀ। ਮੇਰੇ ਕੋਲ ਅੱਜ ਤੋਂ ਬਾਅਦ ਇਹੋ ਜਿਹੇ ਕੰਮਾਂ ਵਾਸਤੇ ਨਹੀਂ ਆਉਣਾ। ਮੈਂ ਸਹੀ ਨੂੰ ਸਹੀ ਕਹਿਣਾ ਸਿੱਖਿਆ ਹੈ, ਗਲਤ ਨੂੰ ਗਲਤ ਕਹਿਣਾ ਸਿੱਖਿਆ ਹੈ, ਬਚਪਨ ਤੋਂ ਲੈ ਕੇ ਹੁਣ ਤੱਕ। ਤੇ ਇੱਥੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਹਿੰਦੀ ਹਾਂ, ਰਾਜਸਥਾਨ ਹਲਕੇ ਦੇ ਵਿੱਚ ਮਾਈਨਿੰਗ ਬੰਦ ਹੈ। ਇੱਥੇ ਮਾਈਨਿੰਗ ਨਹੀਂ ਹੋਊਗੀ, ਇੱਥੇ ਗਲਤ ਕੰਮ ਨਹੀਂ ਹੋਣਗੇ ਜਦੋਂ ਤੱਕ ਮੈਂ ਜਿਉਂਦੀ ਹਾਂ, ਠੀਕ ਹੈ ਨਾ? ਹੀ ਮੈਂ ਕਿਸੇ ਮੈਂ ਬਹੁਤ ਸਾਰੇ ਸਰਪੰਚਾਂ ਤੋਂ ਸੁਣਿਆ ਕਿ ਸਰਪੰਚੀਆਂ ਲੈਣ ਵਾਸਤੇ ਉਹਨਾਂ ਨੂੰ ਪੈਸੇ ਦੇਣੇ ਪਏ। ਕਿੰਨੀ ਗਲਤ ਗੱਲ ਹੈ। ਤੁਸੀਂ ਪਿੰਡ ਦਾ ਤੁਸੀਂ ਪਿੰਡ ਦੀ ਡਿਵੈਲਪਮੈਂਟ ਕਰਨੀ ਹੈ, ਤੁਸੀਂ ਪਿੰਡ ਦੇ ਵਿੱਚ ਕੰਮ ਕਰਾਉਣੇ ਹੈ, ਤੁਹਾਨੂੰ ਪੈਸੇ ਦੇਣ ਦੀ ਕੀ ਲੋੜ ਹੈ?
ਜੇ ਕਿਸੇ ਨੇ ਆਪ ਅੱਗੇ ਆਉਣਾ ਹੈ, ਉਹਨੇ ਪਿੰਡ ਦੀ ਮੁਖੀਆ ਸਾਰਾ ਕੁਝ ਕਰਨਾ ਹੈ। ਮੈਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਪਿਛਲੇ ਟਾਈਮ ਤੇ ਪਤਾ ਲੱਗੀਆਂ, ਬੀਡੀਓਜ਼ ਦੇ ਲੈਵਲ ਦੇ ਉੱਤੇ, ਸੈਕਟਰੀ ਲੈਵਲ ਦੇ ਉੱਤੇ ਜਿਹੜੇ ਪੈਸੇ ਖਾਧੇ ਜਾਂਦੇ, ਮੈਂ ਉੱਤੇ ਆਰਟੀਆਈ ਪਵਾਈ ਹੈ। ਮੇਰੇ ਵਕੀਲ ਨੇ ਕੱਲ੍ਹ ਆਰਟੀਆਈ ਪਾਉਣੀ ਹੈ ਕਿ ਇਸ ਹਲਕੇ ਦੇ ਵਿੱਚ ਕਿੰਨੇ ਪੈਸੇ ਆਏ ਹੈ, ਕਿੱਥੇ ਲੱਗੇ ਹੈ, ਕਿੱਥੇ ਨਹੀਂ ਲੱਗੇ, ਤੇ ਜਿਹੜਾ ਵੀ ਉਹ ਜ਼ਿੰਮੇਵਾਰ ਹੋਊਗਾ ਉਸ ਚੀਜ਼ ਦੇ ਉੱਤੇ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਉਹਨੂੰ ਮੈਂ ਸਲਾਖਾਂ ਦੇ ਪਿੱਛੇ ਲੈ ਕੇ ਜਾਊਂਗੀ, ਕਿਉਂਕਿ ਮੈਂ ਬਹੁਤ ਸਾਰੇ ਸਰਪੰਚਾਂ ਦੇ ਮੂੰਹ ਚੋਂ ਇਹ ਗੱਲ ਸੁਣੀ ਸੀਗੀ ਕਿ ਸਾਡੇ ਪਿੰਡਾਂ ਦੇ ਵਿੱਚ ਪੈਸੇ ਨਹੀਂ ਲੱਗੇ, ਸਾਡੇ ਕਈ ਕਿੰਨੇ ਕੰਮ ਹੋਣ ਵਾਲੇ ਆ। ਮੈਂ ਜਿੱਦਣ ਇਹ ਪਾਰਟੀ ਜੁਆਇਨ ਕੀਤੀ ਸੀਗੀ ਜਾਂ ਹੁਣ ਮੈਨੂੰ ਹਲਕਾ ਇੰਚਾਰਜ ਜਿੱਦਣ ਸਰ ਨੇ ਲਾਇਆ ਹੈ, ਮੈਂ ਇੱਕੋ ਗੱਲ ਕਹੀ ਹੈ। ਮੈਂ ਅਰਵਿੰਦ ਸਰ ਨੂੰ ਮਿਲ ਕੇ ਆਈ, ਮੈਂ ਕਿਹਾ, ਸਰ, ਮੈਨੂੰ ਪੈਸੇ ਚਾਹੀਦੇ ਆ ਮੇਰੇ ਹਲਕੇ ਚ ਲਾਉਣ ਵਾਸਤੇ, ਜਿਹੜੇ ਤਿੰਨ ਸਾਲ ਪਿਛੜ ਗਏ ਆ ਨਾ, ਪੈਸਿਆਂ ਤੋਂ ਬਗੈਰ ਨਹੀਂ ਕੰਮ ਹੋ ਸਕਦਾ, ਤੁਸੀਂ ਮੈਨੂੰ ਪੈਸੇ। ਕਹਿੰਦੇ, ਸੋਨੀਆ, ਕਿਸੇ ਬਾਤ ਦੀ ਕੋਈ ਦਿੱਕਤ ਨਹੀਂ ਆਏਗੀ, ਤੂੰ ਲਾਗੇ ਖਲੋ ਕੇ ਸਾਰਿਆਂ ਦੇ ਕੰਮ ਕਰਾ। ਠੀਕ ਹੈ ਨਾ? ਮੇਰੇ 'ਚ ਕੋਈ ਇਸ ਤਰੀਕੇ ਦਾ ਕੋਈ ਵੰਸ਼ ਭੇਦ ਨਹੀਂ ਹੈਗਾ ਕਿ ਮੈਂ ਕਹਾਂ। ਹਾਂ, ਸਰਕਾਰ ਨੇ ਹੁਣ ਕੈਬਨਿਟ ਦੇ ਵਿੱਚ ਪੰਜ ਕਰੋੜ ਰੁਪਇਆ ਪਾਸ ਕੀਤਾ ਹੈ। ਉਹ ਪੰਜ ਕਰੋੜ ਮੈਂ ਸਾਰੇ ਪਿੰਡਾਂ ਦੇ ਵਿੱਚ ਜਾਣਾ ਹੈ, ਸਾਰੇ ਸਰਪੰਚਾਂ ਨੂੰ ਮਿਲਣਾ ਹੈ, ਜਿੱਥੇ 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 ਬਿਲਕੁਲ ਕੰਮ ਨਹੀਂ ਹੋਏ, ਸਭ ਤੋਂ ਪਹਿਲਾਂ ਅਸੀਂ ਉੱਥੇ ਥੋੜ੍ਹੇ ਥੋੜ੍ਹੇ ਕੰਮ ਕਰਨੇ ਜਿਹੜੇ ਸ਼ੁਰੂ ਕਰਨੇ ਆ। ਮੇਰੀ ਜਿਹੜੀ ਸਿਆਸਤ ਲੋਕਾਂ ਦੇ ਵਿੱਚ ਉਹਦੀ ਜਿਹੜੀ ਸੋਚ ਹੈ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ। ਮੈਂ ਲੋਕਾਂ ਦੇ ਕੰਮ ਕਰਾਉਣਾ ਚਾਹੁੰਦੀ ਹਾਂ, ਮੈਨੂੰ ਰਾਜਾ ਸਾਂਸੀ ਦੇ ਦਿਓ, ਠੀਕ ਹੈ ਨਾ? ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਬੜੀ ਟਫ ਸੀਟ ਹੈ ਇੱਥੇ ਜੀ, ਇੰਨੀਆਂ ਵੋਟਾਂ ਪਈਆਂ ਸੀ ਇੰਨੀ ਹਨੇਰੀ ਦੇ ਵਿੱਚ ਵੀ, ਸੋਨੀਆ ਕਿਉਂ ਹੈ? ਮੈਂ ਕਿਹਾ ਨਹੀਂ, ਮੈਨੂੰ ਮੇਰੇ ਲੋਕਾਂ ਤੇ ਵਿਸ਼ਵਾਸ ਹੈ। ਜੇ ਮੈਂ ਕੰਮ ਕਰੂੰਗੀ ਤੇ ਮੈਨੂੰ ਵੋਟ ਪਾ ਦੇਣਗੇ, ਜੇ ਮੈਨੂੰ ਕੰਮ ਨਹੀਂ ਕਰੂੰਗੀ ਤੇ ਨਹੀਂ ਪਾਉਣਗੇ, ਇਹੀ ਹੈ ਨਾ। ਪਰ ਮੈਨੂੰ ਮੇਰੇ ਲੋਕਾਂ ਦੇ ਵਿੱਚ ਰਹਿਣ ਦਿਓ। ਜੇ ਮੈਂ ਆਪਣਿਆਂ ਦੀ ਨਹੀਂ ਬਣੀ, ਮੈਂ ਕਿਸੇ ਦੇ ਨਹੀਂ ਬਣ ਸਕਦੀ, ਠੀਕ ਹੈ ਨਾ? ਮੈਂ ਜੇ ਜੇ ਮੈਂ ਚਾਹੁੰਦੀ, ਮੈਂ ਸੌਖੀ ਸੀਟ ਲੈ ਲੈਂਦੀ, ਉੱਥੋਂ ਐਮਐਲਏ ਬਣ ਜਾਂਦੀ, ਮੰਤਰੀ ਬਣ ਜਾਂਦੀ। ਇਹਦਾ ਮਤਲਬ ਮੈਂ ਮਤਲਬੀ ਹਾਂ, ਮੈਂ ਕੁਰਸੀ ਦੀ ਲਾਲਚੀ ਹਾਂ, ਠੀਕ ਹੈ ਨਾ? ਮੈਂ ਅੱਜ ਰਾਜਾ ਸਾਂਸੀ ਚੂਜ਼ ਕੀਤਾ, ਉਹ ਕ੍ਰਿਟੀਕਲ ਸਿਚੁਏਸ਼ਨ 'ਚ ਚੂਜ਼ ਕੀਤਾ ਜਿੱਥੇ ਅੱਜ ਰਾਜਾ ਸਾਂਸੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਿਲਕੁਲ ਖਾਤਮਾ ਹੋ ਚੁੱਕਿਆ ਹੈ। ਤਿੰਨ ਸਾਲਾਂ ਦੇ ਵਿੱਚ ਜੋ ਬਰਬਾਦੀ ਹੋ ਚੁੱਕੀ ਹੈ ਇੱਥੇ, ਨਵਾਂ ਬੂਟਾ ਨਵੇਂ ਤਰੀਕੇ ਦੇ ਨਾਲ ਲੋਕਾਂ ਦੀਆਂ ਆਸਾਂ ਨੂੰ ਲੈ ਕੇ ਤੁਰਨਾ ਇਹ ਬਹੁਤ ਹੀ ਡਿਫਿਕਲਟ ਹੁੰਦਾ ਹੈ। ਪਰ ਮੈਂ ਇਹ ਕਹਿੰਦੀ ਹਾਂ ਵੀ ਡਿਫਿਕਲਟ ਚੀਜ਼ਾਂ ਨੂੰ ਫੜਨਾ ਚਾਹੀਦਾ ਹੈ ਆਪਣੇ ਹੱਥ ਦੇ ਵਿੱਚ। ਲੋਕੀ ਕੀ ਚਾਹੁੰਦੇ ਆ ਵਿਚਾਰੇ? ਇਹੀ ਚਾਹੁੰਦੇ ਵੀ ਤੁਹਾਡਾ ਕੰਮ ਹੋਵੇ, ਠੀਕ ਹੈ ਨਾ, ਇਮਾਨਦਾਰੀ ਦੇ ਨਾਲ ਸਾਰੀਆਂ ਚੀਜ਼ਾਂ ਹੋਣ। ਔਰ ਮੈਨੂੰ ਪਤਾ ਹੈ, ਮੈਨੂੰ ਮੇਰੇ ਉੱਤੇ ਵਿਸ਼ਵਾਸ ਹੈ ਕਿ ਮੈਂ ਲੋਕਾਂ ਦੇ ਕੰਮ ਕਰਾਉਂਗੀ ਔਰ ਲੋਕਾਂ ਦੇ ਜਿੰਨੇ ਵੀ ਰੁਕੇ ਹੋਏ ਕੰਮ ਹੈ, ਮੈਂ ਅੱਧੀ ਰਾਤ ਵੀ ਉਹਨਾਂ ਦੇ ਨਾਲ ਤੁਰਨ ਲਈ ਤਿਆਰ ਹਾਂ, ਠੀਕ ਹੈ ਨਾ? ਆਪਾਂ ਸਾਰਿਆਂ ਨੇ ਮਿਲ ਜੁਲ ਕੇ ਕੰਮ ਕਰਨੇ ਨੇ, ਨਸ਼ਿਆਂ ਦੀਆਂ ਕਮੇਟੀਆਂ ਵੀ ਬਣਾਉਣੀਆਂ ਨੇ, ਆਪਣੇ ਪਿੰਡਾਂ 'ਚੋਂ ਨਸ਼ਾ ਵੀ ਖਤਮ ਕਰਨਾ ਆ, ਆਪਣੇ ਪਿੰਡਾਂ 'ਚ ਡਿਵੈਲਪਮੈਂਟ ਵੀ ਕਰਨੀ ਹੈ। ਬਸ ਮੇਰੀ ਇਹੀ ਹੈ ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ ਕਿ ਮੇਰੇ ਪਿਓ ਨੇ ਸਾਰੀ ਜ਼ਿੰਦਗੀ ਲੋਕਾਂ ਵਾਸਤੇ ਦੇ ਦਿੱਤੀ, ਮੈਂ ਕੁਛ ਨਹੀਂ ਦੇਖਿਆ, ਮੈਂ ਆਪਣੇ ਪਿਓ ਦਾ ਚਿਹਰਾ ਤੱਕ ਨਹੀਂ ਦੇਖਿਆ, ਮੇਰੀ ਮਾਂ ਨੇ ਕੁਛ ਨਹੀਂ ਵੇਖਿਆ। ਉੱਨੀ ਸਾਲਾਂ ਦੀ ਉਮਰ ਦੇ ਵਿੱਚ ਮੇਰੇ ਫਾਦਰ ਸਾਹਿਬ ਚਲੇ ਗਏ ਸੀਗੇ, ਚੌਂਤੀ ਸਾਲਾਂ ਦੀ ਉਮਰ 'ਚ ਮੈਂ ਸੋਲਾਂ ਦਿਨਾਂ ਦੀ ਸੀਗੀ।
ਮੈਂ ਇਹੀ ਕਹਿਣਾ, ਮੈਂ ਇਮੋਸ਼ਨਲ ਹੋ ਜਾਂਦੀ ਹਾਂ, ਪਰ ਮੇਰੀ ਦਿਲੋਂ ਆਇਆ ਕਿ ਮੈਂ ਤੁਹਾਡੇ ਲੋਕਾਂ ਵਾਸਤੇ ਕੰਮ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।